ਅਕਾਲ ਜੀ, ਅਸੀਂ ਖੜੇ ਆ ਬਠਿੰਡਾ ਦੇ ਜ਼ਿਲ੍ਹਾ ਪ੍ਰਧਾਨ, ਅਕਾਲੀ ਦਲ ਤੋਂ ਜ਼ਿਲ੍ਹਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਇਕਬਾਲ ਸਿੰਘ ਬਬਲੀ ਢਿੱਲੋਂ ਦੇ ਅਸੀਂ ਦਫ਼ਤਰ ਦੇ ਵਿੱਚ, ਤੇ ਇੱਥੇ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ।
ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਪੁਰਾਣੇ ਬਾਦਲ ਸਾਹਿਬ ਦੇ ਬੜੇ ਵਫਾਦਾਰ, ਪਾਰਟੀ ਦੇ ਵਫਾਦਾਰ, ਬਾਦਲ ਪਰਿਵਾਰ ਦੇ ਬੜੇ ਨੇੜਲੇ ਸਾਥੀ ਸਰਦਾਰ ਬਲਜੀਤ ਸਿੰਘ ਜੀ ਬੀੜ ਬਹਿਮਣ ਸਾਹਿਬ, ਸਾਬਕਾ ਮੇਅਰ ਨਗਰ ਨਿਗਮ ਬਠਿੰਡਾ, ਉਹਨਾਂ ਨੂੰ ਵੀ ਵਰਕਿੰਗ ਕਮੇਟੀ ਦਾ ਜਿਹੜਾ ਮੈਂਬਰ ਹੈ ਉਹ ਨਿਯੁਕਤ ਕੀਤਾ ਗਿਆ।
ਇਹ ਪ੍ਰੋਗਰਾਮ ਹੈਗਾ ਜਿਹੜੇ ਨਵੇਂ ਅਹੁਦੇ ਦਿੱਤੇ ਗਏ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ
ਉਹਦੇ ਨਾਲ ਹੀ ਸਾਡੇ ਤਲਵੰਡੀ ਸਾਬੋ ਤੋਂ ਇੰਚਾਰਜ ਸਾਹਿਬ ਸਿੱਧੂ ਸਾਹਿਬ, ਇਹਨਾਂ ਨੂੰ ਵੀ ਵਰਕਿੰਗ ਕਮੇਟੀ ਦਾ ਮੈਂਬਰ ਹੈ ਜਿਹੜਾ ਨਿਯੁਕਤ ਕੀਤਾ ਗਿਆ।
ਪਾਰਟੀ ਨੂੰ ਉਤਸ਼ਾਹਿਤ ਕਰਨ ਵਾਸਤੇ, ਕਿਉਂਕਿ ਅੱਗੇ 2027 ਦੇ ਇਲੈਕਸ਼ਨ ਜਿਵੇਂ ਜਿਵੇਂ ਨੇੜੇ ਆ ਰਿਹਾ, ਉਸੇ ਤਰ੍ਹਾਂ ਹੀ
ਉਹਦੇ ਨਾਲ ਹੀ ਬੀਬੀ ਜੋਗਿੰਦਰ ਕੌਰ ਜੀ, ਇਸਤਰੀ ਅਕਾਲੀ ਦਲ ਨੂੰ ਵੱਡਾ ਮਾਣ ਦਿੰਦਿਆਂ ਤਾਂ ਬੀਬੀ ਜੋਗਿੰਦਰ ਕੌਰ ਮੈਂਬਰ ਸ਼੍ਰੋਮਣੀ ਕਮੇਟੀ, ਇਹਨਾਂ ਨੂੰ ਵੀ ਵਰਕਿੰਗ ਕਮੇਟੀ ਦਾ ਸਪੈਸ਼ਲ ਇਨਵਾਈਟਡ ਮੈਂਬਰ ਆ ਜਿਹੜਾ ਉਹ ਨਿਯੁਕਤ ਕੀਤਾ ਗਿਆ।
ਗਤੀਵਿਧੀਆਂ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਤੇਜ਼ ਹੋਣ ਲੱਗ ਪਈਆਂ। ਤੇ ਅਸੀਂ ਇਹਦੇ ਲੜੀ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੋਗਰਾਮ ਰੱਖਿਆ, ਜਿਹੜਾ ਕਿ ਜਿਹੜੇ ਨਵੇਂ ਅਹੁਦੇਦਾਰਾਂ ਦੇ ਸਨਮਾਨ ਦੇ ਲਈ ਰੱਖਿਆ ਗਿਆ।
ਉਹਦੇ ਨਾਲ ਸਟੇਜ ਦੇ ਉੱਤੇ ਬਿਰਾਜਮਾਨ ਸਾਡੇ ਹਲਕਾ ਇੰਚਾਰਜ, ਸਾਡੇ ਮਿੱਤਰ, ਬੜੇ ਲੰਬੇ ਸਮੇਂ ਤੋਂ ਅਸੀਂ ਯੂਥ ਅਕਾਲੀ ਦਲ ਤੋਂ ਕੰਮ ਕਰਦੇ ਰਹੇ ਹਾਂ, ਹਰਿੰਦਰ ਸਿੰਘ ਜੀ ਹਿੰਦਾ ਮਹਿਰਾਜ, ਇੰਚਾਰਜ ਹਲਕਾ ਫੂਲ ਤਲਵੰਡੀ ਸਾਬੋ ਤੋਂ ਇੰਚਾਰਜ ਸਿੱਧੂ ਸਾਹਿਬ, ਬਾਕੀ ਸਾਰੇ ਦੇ ਨਾਂ ਤਾਂ ਮੈਂ ਹਾਜ਼ਰੀ ਲਵਾਤੀ ਹੈ।
ਤੇ ਵੱਡਾ ਅੱਜ ਇਕੱਠ ਕੀਤਾ ਗਿਆ ਇੱਥੇ, ਤੇ ਸਾਰੇ ਜਿਹੜੇ ਇੱਥੇ ਆਗੂ ਹੈਗੇ ਆ, ਵਰਕਰ ਹੈਗੇ ਆ, ਸਾਰੇ ਇੱਥੇ ਪਹੁੰਚੇ ਹੋਏ ਆ। ਤੁਹਾਨੂੰ ਸ਼ਕਲਾਂ ਦਿਖਾ ਦਿੰਦੇ ਸਾਰਿਆਂ ਦੀਆਂ, ਸਾਰੇ ਜਾਣੇ ਪਛਾਣੇ ਚਿਹਰੇ ਆ। ਦੁਬਾਰਾ ਐਕਟਿਵ ਹੋ ਗਈਆਂ ਸਾਰੀਆਂ ਰਾਜਨੀਤਿਕ ਪਾਰਟੀਆਂ, ਤੇ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਵੀ ਕਿਹੜੇ ਕਿਹੜੇ ਅਹੁਦੇ ਵੰਡੇ ਗਏ ਅੱਜ।
ਠੀਕ ਹੈ। ਹਲਕਾ ਇੰਚਾਰਜ ਭੁੱਚੋ ਮਾਨ ਸਿੰਘ ਜੀ ਗੁਰੂ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ।
ਤੇ ਕਿਉਂਕਿ
ਅਸੀਂ ਦਰਜਾ ਵਾ ਦਰਜਾ ਸਾਰਿਆਂ ਦੀ ਕੋਸ਼ਿਸ਼ ਕਰਾਂਗੇ ਵੀ ਹਾਜ਼ਰੀ ਲਵਾਈਏ। ਸਾਡੇ ਸ਼ਹਿਰੀ ਪ੍ਰਧਾਨ, ਹੁਣ ਤਾਂ ਮੈਂ ਸਾਬਕਾ ਵੀ ਨਹੀਂ ਕਹਿੰਦਾ, ਫਿਰ ਮੇਰੇ ਨਾਲ ਲੜ ਪਊ।
ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਿਹਾ, ਸਾਰੇ ਪਾਰਟੀ ਜ਼ਿੰਮੇਵਾਰੀਆਂ ਸੰਭਾਉਂਦੀ ਹੈਗੀ ਤਾਂ ਕਿ ਉਤਸ਼ਾਹਿਤ ਅੱਗੇ 2027 ਦਾ ਇਲੈਕਸ਼ਨ ਜਿਵੇਂ ਜਿਵੇਂ ਨੇੜੇ ਆ ਰਿਹਾ, ਉਸੇ ਤਰ੍ਹਾਂ ਸਰਗਰਮੀਆਂ ਜਿਹੜੀਆਂ ਹੈਗੀਆਂ ਪਾਰਟੀ ਦੀਆਂ।
ਰਾਜਵਿੰਦਰ ਸਿੱਧੂ ਸਾਹਿਬ ਜੋ ਕਿ ਸਾਡੇ ਸ਼ਹਿਰੀ ਹਲਕੇ ਦੇ ਪ੍ਰਧਾਨ ਨੇ, ਸਰਦਾਰ ਦਲਜੀਤ ਸਿੰਘ ਜੀ ਬਰਾੜ ਜੋ ਕਿ ਪੀਏਸੀ ਦੇ ਮੈਂਬਰ ਨੇ, ਔਰ ਸਾਡੇ ਸਟੇਟ ਦੇ ਡੈਲੀਗੇਟ, ਇਹਨਾਂ ਨੂੰ ਸਟੇਟ ਦੇ ਡੈਲੀਗੇਟ ਚੁਣਿਆ ਗਿਆ ਸੀ, ਰਾਜਵਿੰਦਰ ਸਿੰਘ ਜੀ ਸਿੱਧੂ, ਨਿਰਮਲ ਸਿੰਘ ਜੀ ਸੰਧੂ, ਬਬਲੀ ਢਿੱਲੋਂ ਜੀ, ਜਿਨ੍ਹਾਂ ਨੇ ਸਾਰਾ ਇਹ ਪ੍ਰੋਗਰਾਮ ਇੰਚਾਰਜ ਸਾਹਿਬ ਜਿਨ੍ਹਾਂ ਨੇ ਇਹ ਨਿਯੁਕਤ ਕਰਿਆ ਪ੍ਰੋਗਰਾਮ ਸਾਰਾ।
ਇਸਤਰੀ ਵਿੰਗ, ਨੌਜਵਾਨ, ਸਾਰੇ ਜਿਹੜੇ ਵੱਖ-ਵੱਖ ਅਹੁਦੇਦਾਰ, ਵਰਕਰ ਸਾਰੇ ਪਹੁੰਚੇ ਹੋਏ ਆ।
ਮੇਅਰ ਸਾਹਿਬ ਤਾਂ ਸਟੇਟ ਦੇ ਡੈਲੀਗੇਟ ਵੀ ਨੇ, ਉਹਨਾਂ ਨੂੰ ਵਰਕਿੰਗ ਕਮੇਟੀ ਦਾ ਮੈਂਬਰ ਵੀ ਬਣਾਇਆ ਗਿਆ। ਸੋ ਮੈਂ ਸਭ ਤੋਂ ਪਹਿਲਾਂ ਮੇਰੇ ਜਿੰਨੇ ਵੀ ਹਮ ਰੁਤਬਾ ਸਾਥੀ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਕਾਉਂਸਲਰ ਨੇ, ਸਾਬਕਾ ਮੌਜੂਦਾ ਜਥੇਦਾਰ ਨੇ ਪਾਰਟੀ ਦੇ, ਸਾਰੇ ਵਿੰਗਾਂ ਦੇ ਪ੍ਰਧਾਨ ਸਾਹਿਬਾਨ ਨੇ, ਮੋਹਨਜੀਤ ਪੁਰੂ ਜੀ ਜੋ ਕਿ ਪਾਰਟੀ ਦੇ ਪੀਐਸਸੀ ਦੇ ਮੈਂਬਰ ਨੇ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਸਮਾਗਮ ਦੀ ਰਸਮੀ ਸ਼ੁਰੂਆਤ ਆਪਾਂ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਸ਼ਹਿਰੀ ਹਲਕੇ ਦੇ ਪ੍ਰਧਾਨ ਰਾਜਵਿੰਦਰ ਸਿੰਘ ਜੀ ਸਿੱਧੂ ਸਾਹਿਬ ਨੂੰ ਕਿ ਉਹ ਆਈ ਹੋਈ ਸਮੁੱਚੀ ਲੀਡਰਸ਼ਿਪ ਨੂੰ ਜੀ ਆਇਆਂ ਕਹਿਣ। ਉਸ ਤੋਂ ਬਾਅਦ ਦਲਜੀਤ ਸਿੰਘ ਜੀ ਬਰਾੜ ਤਿਆਰ ਰਹਿਣ।
ਮੰਚ ਤੇ ਬਿਰਾਜਮਾਨ ਸਾਡੇ ਬਠਿੰਡਾ ਜ਼ਿਲ੍ਹੇ ਦੇ ਨਵ ਨਿਯੁਕਤ ਪ੍ਰਧਾਨ, ਸਾਬਕਾ ਮੇਅਰ ਅਤੇ ਵਰਕਿੰਗ ਕਮੇਟੀ ਮੈਂਬਰ ਸਰਦਾਰ ਬਲਜੀਤ ਸਿੰਘ ਬੀੜ ਬਹਿਮਣ ਸਾਹਿਬ, ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਮੋਹਿਤ ਗੁਪਤਾ ਜੀ, ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਜਿੰਦਲ ਸਾਹਿਬ, ਸਾਡੇ ਹਲਕਾ ਇੰਚਾਰਜ ਰਵੀਪ੍ਰੀਤ ਜੀ ਤਲਵੰਡੀ ਸਾਬੋ ਤੋਂ, ਹਰਿੰਦਰ ਸਿੰਘ ਹਿੰਦਾ ਜੀ ਫੂਲ ਤੋਂ ਹਲਕਾ ਇੰਚਾਰਜ, ਦਰਜਾ ਵਾ ਦਰਜਾ ਸਮੁੱਚੀ ਲੀਡਰਸ਼ਿਪ, ਸਭ ਤੋਂ ਪਹਿਲਾਂ ਤਾਂ ਮੈਂ ਇਸ ਸਮੁੱਚੀ ਲੀਡਰਸ਼ਿਪ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਮਾਨ ਸਨਮਾਨ ਸਾਡੇ ਜ਼ਿਲ੍ਹੇ ਨੂੰ ਤੇ ਸਾਡੀ ਇਸ ਲੀਡਰਸ਼ਿਪ ਨੂੰ ਮਿਲਣ ਤੇ ਸਾਰਿਆਂ ਨੂੰ ਆਪ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲ ਹੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ ਐਡਾ ਵੱਡਾ ਹੱਥ ਰੱਖ ਕੇ ਸਾਨੂੰ ਵੱਡੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿੱਤੀ।
ਅਕਾਲੀ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਸੀਗਾ, ਗੱਠਜੋੜ ਸੀ, ਉਹ ਕਿਸਾਨ ਮੋਰਚੇ ਵੇਲੇ ਜਿਹੜਾ ਟੁੱਟ ਗਿਆ ਸੀਗਾ। ਉਹਦੀ ਵੀ ਪਿਛਲੀ ਵਾਰ ਗੱਲ ਚੱਲੀ ਸੀਗੀ। ਅੱਜ ਹੋ ਸਕਦਾ ਕੁਛ ਗੱਲਾਂ ਤੇ ਸਹਿਮਤੀ ਨਾ ਬਣੀ ਹੋਵੇ, ਸੋ ਉਹ ਨਹੀਂ ਹੋ ਸਕੀ, ਪਰ ਇਸ ਵਾਰ ਜਿਹੜੇ ਇਲੈਕਸ਼ਨ ਹੈਗੇ ਆ 2027 ਦੇ ਵਿੱਚ, ਦੇਖਦੇ ਆ ਕਿ ਇਹ ਗੱਠਜੋੜ ਜਿਹੜਾ ਦੁਬਾਰਾ ਗਠਬੰਧਨ ਜਿਹੜਾ ਗੱਠਜੋੜ ਅਕਾਲੀ ਤੇ ਬੀਜੇਪੀ ਦਾ ਉਹ ਹੋ ਪਾਉਂਦਾ। ਚੱਲ ਚੱਲ ਆ ਸਟੇਜ ਤੇ ਚੱਲਦੇ ਆ, ਸਟੇਜ ਕੋਲੇ ਜਾ ਕੇ
ਉਸ ਤੋਂ ਬਾਅਦ ਮੈਂ ਤੁਹਾਡਾ ਸਾਰਿਆਂ ਦਾ ਸਾਹਮਣੇ ਬੈਠੀ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਤੇ ਮੈਂ ਇੱਕ ਬੇਨਤੀ ਕਰੂੰਗਾ ਕਿ ਕਈ ਵਾਰੀ ਕੀ ਹੁੰਦਾ ਸਾਡੇ, ਅਸੀਂ ਬਾਹਲੇ ਤੱਤੇ ਕਾਹਲੇ ਹੋ ਜਾਂਦੇ ਆ, ਕਿਉਂਕਿ ਜਦੋਂ ਪ੍ਰਸ਼ਾਦ ਵੰਡਣ ਲੱਗਦਾ ਨਾ, ਹੌਲੀ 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 ਲੜੀਵਾਰ ਵਾਰੀ ਆਉਂਦੀ ਹੈ, ਕਾਹਲ ਨਹੀਂ ਕਰਨੀ ਚਾਹੀਦੀ।
ਵੱਖ-ਵੱਖ ਬੁਲਾਰੇ।
ਕਈ ਮੇਰੇ ਵੀਰ ਪਹਿਲਾਂ ਹੀ ਫੇਸਬੁੱਕ ਤੇ ਚੱਲ ਪੈਂਦੇ ਆ, ਉਹ ਨਾ ਵੀਰ ਬਣ ਕੇ ਕਰਿਆ ਕਰੋ, ਕਿਉਂਕਿ ਕੋਈ ਗੱਲ ਨਹੀਂ, ਪਾਰਟੀ ਬਹੁਤ ਵੱਡਾ ਸਮੁੰਦਰ ਹੁੰਦੀ ਹੈ ਤੇ ਤੁਸੀਂ ਦੇਖ ਰਹੇ ਹੋ ਵੀ ਕਿੱਡਾ ਵੱਡਾ ਮਾਨ। ਮੈਂ ਇਹ ਤੋਂ ਪਹਿਲਾਂ ਇੰਨਾ ਮਾਨ ਸਤਿਕਾਰ ਬਠਿੰਡੇ ਜ਼ਿਲ੍ਹੇ ਦਾ ਨਹੀਂ ਦੇਖਿਆ ਜਿੰਨਾ ਐਤਕੀ ਆਪਾਂ ਸਾਰੇ ਦੇਖ ਰਹੇ ਹਾਂ।
ਲਾ ਦਈਏ Live ਲਾ।
ਇਸ ਲਈ ਅਸੀਂ ਪਾਰਟੀ ਪ੍ਰਧਾਨ ਦਾ, ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ ਇੱਥੇ ਆਉਣ ਤੇ।
ਪੁੱਛਣਾ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ, ਕੋਈ ਨਹੀਂ।
ਬਹੁਤ ਧੰਨਵਾਦ ਸਿੱਧੂ ਸਾਹਿਬ ਦਾ। ਜਿਵੇਂ ਸਿੱਧੂ ਸਾਹਿਬ ਨੇ ਦੱਸਿਆ ਵੀ ਕਈਆਂ ਨੂੰ ਲੱਗਦਾ ਵੀ ਮੇਰਾ ਨਾਂ ਰਹਿ ਗਿਆ, ਅਸੀਂ ਜਿੰਨੇ ਭਾਸ਼ਣ ਦੇਈ ਜਾਂਦੇ ਹਾਂ ਰਹੇ ਵੀ ਆ। ਕੋਈ ਨਹੀਂ, ਵੇਟਿੰਗ ਲਿਸਟ 'ਚ ਹੈ, ਆ ਲੀਡਰਸ਼ਿਪ ਬੈਠੀ ਹੈ, ਇਹਨਾਂ ਦੀ ਬਾਂਹ ਫੜ ਕੇ ਲੈ ਜਾਂਗੇ ਭਾਈ, ਚੱਲੋ। ਕੋਈ ਨਹੀਂ, ਬਾਰੀ ਨਾਲ ਸਾਰਿਆਂ ਦੀ ਲਿਸਟ ਵੀ ਆ ਜਾਣੀ ਆ, ਉੱਤੇ ਵਾਧੂ ਪਏ ਆ, ਜਿੰਨਾ ਮਰਜ਼ੀ ਸਮੁੰਦਰ ਆ, ਜਿੰਨੀਆਂ ਮਰਜ਼ੀ ਬਾਲਟੀਆਂ ਭਰੀ ਜਾਓ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸ਼ਹਿਰੀ ਪ੍ਰਧਾਨ ਤੇ ਮੈਂਬਰ ਪੀਏਸੀ ਸਰਦਾਰ ਦਲਜੀਤ ਸਿੰਘ ਜੀ ਬਰਾੜ ਨੂੰ ਕਿ ਉਹ ਵੀ 2 ਮਿੰਟ ਲਈ ਹਾਜ਼ਰੀ ਲਵਾਉਣ। ਸਰਦਾਰ ਦਲਜੀਤ ਸਿੰਘ ਜੀ ਬਰਾੜ।
ਇਹ ਜ਼ੀਰੋ ਸ਼ੋ ਕਰ ਹੈ, ਹੈਗੇ ਇਹ 'ਚ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਬੀੜ ਮੈਦਾਨ ਸੀਨੀਅਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਮੋਹਨ ਗੁਪਤਾ ਜੀ ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੇ ਬਹੁਤ ਹੀ ਸਤਿਕਾਰਯੋਗ ਜਗਸੀਰ ਸਿੰਘ ਕਲਿਆਣ ਦਿਹਾਤੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਬੈਠੇ ਸੁਸ਼ੀਲ ਜਿੰਦਲ ਸ਼ਹਿਰੀ ਪ੍ਰਧਾਨ, ਸ਼ਹਿਰੀ ਪ੍ਰਧਾਨ, ਸਾਡੇ ਹਲਕਾ ਇੰਚਾਰਜ ਬਬਲੀ ਢਿੱਲੋਂ ਜੀ, ਸਾਡੇ ਹਲਕਾ ਇੰਚਾਰਜ ਰਵੀਪ੍ਰੀਤ ਸਿੱਧੂ ਜੀ ਹਲਕਾ ਤਲਵੰਡੀ ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਹਿੱਦਾ ਜੀ ਹਲਕਾ ਫੂਲ ਤੋਂ ਤੇ ਗੁਰੂ ਜੀ ਹਲਕਾ ਭੁੱਚੋ ਤੋਂ, ਸਾਡੀ ਬੀਬੀ SGPC member Joginder Kaur ji, ਸਾਰੇ ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂ ਚੀਜ਼ ਨਵੀਂ ਤੈਨੂੰ ਨਵੀਂ ਚੀਜ਼ ਨਵੀਂ ਚੀਜ਼ ਨਵੀਂ ਚੀਜ਼ ਦੱਸਾਂ। ਆਹ ਦੇਖੋ ਯਾਰ, ਆਹ ਦੇਖ, ਆਹ ਦੇਖ, ਹੋ ਗਿਆ, ਹੋ ਗਿਆ। ਹੁਣ।
ਮੈਂ ਤੁਹਾਡਾ ਬਹੁਤ ਧੰਨਵਾਦੀ ਹੈ। ਕਾਫੀ ਦੇਰ ਬਾਅਦ ਅੱਜ ਫੇਰ ਭਰਵੀਂ ਮੀਟਿੰਗ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਤੁਸੀਂ ਹੋ। ਜਦੋਂ ਵੀ ਕਿਤੇ ਜ਼ੋਰ ਲਾਇਆ ਤਾਂ 17 ਸਾਲਾਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ 1997 ਵਿੱਚ ਸਰਕਾਰ ਲੈ ਕੇ ਆਂਦੀ, ਉਹ ਤੁਹਾਡੀ ਵਜ੍ਹਾ ਨਾਲ ਆਈ ਹੈ। ਇਸ ਕਰਕੇ ਬਹੁਤ ਵਧੀਆ ਆਪਣੀ ਟੀਮ ਹੈ, ਸਾਫ਼ ਸੁਥਰੀ ਟੀਮ ਹੈ। ਬਾਦਲ ਸਾਹਿਬ, ਸੁਖਬੀਰ ਸਿੰਘ, ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਬਹੁਤ ਹੀ ਵਧੀਆ ਮਿਹਨਤੀ, ਨਰਮ ਜਿਹੜੇ ਬੰਦੇ ਪਬਲਿਕ ਵਾਸਤੇ ਵਿਚਰਦੇ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ, ਉਹਨਾਂ ਨੂੰ ਮਾਣ ਸਤਿਕਾਰ ਮਿਲਿਆ ਹੈ। ਬਾਕੀ ਮਾਣ ਸਤਿਕਾਰ, ਪਾਰਟੀ ਕਾਮਯਾਬ ਹੈ, ਪਾਰਟੀ ਸਰਕਾਰ ਬਣ ਜੇ ਤਾਂ ਸਾਰਿਆਂ ਦੀ ਹੁੰਦੀ ਹੈ, ਤੇ ਨਹੀਂ ਤੇ ਆਪੋਜੀਸ਼ਨ 'ਚ ਆਪਾਂ ਦੇਖ ਲਓ ਕਿੰਨੇ ਚਿਰ ਦੇ ਫਿਰਦੇ ਆ, ਕਿੰਨੀ ਮਿਹਨਤ ਆਪਾਂ ਕੀਤੀ ਹੈ। ਭਾਵੇਂ ਆਪਾਂ ਆਪਦੇ ਵਰਕਰ ਹਿੱਲਣ ਨਹੀਂ ਦਿੱਤੇ, ਪਰ ਫਿਰ ਵੀ ਆਪਣੀ ਡਿਊਟੀ ਬਣਦੀ ਹੈ ਹੁਣ ਵੀ 2 ਸਾਲ ਪੂਰਾ, ਡੇਢ ਦੋ ਸਾਲ ਲਾ ਕੇ ਜ਼ੋਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਪਾਵਰ 'ਚ ਲਿਆਈਏ, ਕਿਉਂਕਿ ਲੋਕ ਉਡੀਕਦੇ ਹੈ, ਲੋਕਾਂ ਤੱਕ ਜਾਣਾ ਆਪਣੀ ਡਿਊਟੀ ਹੈ। ਲੋਕਾਂ ਨੇ ਪਛਤਾ ਰਹੇ ਹੈ ਕਿਉਂਕਿ ਇਹ ਸਰਕਾਰ ਨੇ ਨਾ ਕੁਝ ਕੀਤਾ, ਨਾ ਕਰਨਾ ਸੀ, ਤੇ ਕਿਨਾਰਿਆਂ ਦੀ ਸਰਕਾਰ ਸੀ। ਸਾਡੀ ਬਹੁਤ ਹੀ ਸਾਰੀ ਨਵੀਂ ਟੀਮ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਉਹਨਾਂ ਦੇ ਮੁਤਾਬਕ ਜਿਵੇਂ ਬਾਦਲ ਸਾਹਿਬ ਨੇ ਇਹਨਾਂ ਨੂੰ ਹਦਾਇਤਾਂ ਦਿੱਤੀਆਂ, ਇਸ ਪਾਰਟੀ ਨੂੰ ਤਗੜਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਬਹੁਤ ਧੰਨਵਾਦ ਬਰਾੜ ਸਾਹਿਬ ਦਾ। ਸਮੇਂ ਦੀ ਘਾਟ ਕਾਰਨ ਅਸੀਂ ਮਾਫੀ ਚਾਹੁੰਦੇ ਹਾਂ। ਜਗਦੀਪ ਸਿੰਘ ਜੀ ਗਹਿਰੀ ਸਾਹਿਬ, ਪਰਮਪਾਲ ਸਿੰਘ ਜੀ ਸਿੱਧੂ, ਹਰਵਿੰਦਰ ਗੰਜੂ ਜੀ ਐਮਸੀ ਸਾਹਿਬ ਸਾਥੀਆਂ ਸਮੇਤ ਆਏ ਨੇ, ਗੁਰਸੇਵਕ ਮਾਨ ਜੀ ਐਮਸੀ ਸਾਹਿਬ, ਮਨਮੋਹਨ ਕੁੱਕੂ ਜੀ, ਮੋਹਨਜੀਤ ਪੁਰੀ ਜੀ, ਗੁਰਪ੍ਰੀਤ ਸਿੰਘ ਜੀ ਬੱਬੂ ਜੀ। ਸੋ ਇਹਨਾਂ ਸਾਰੇ ਸੱਜਣਾਂ ਤੋਂ ਅਸੀਂ ਸਮੇਂ ਦੀ ਘਾਟ ਮਾਫੀ ਚਾਹੁੰਦੇ ਹਾਂ। ਸਾਡੇ ਵਿੱਚ ਸ਼ਾਮਲ ਨੇ ਇਸਤਰੀ ਵਿੰਗ ਦੇ ਸ਼ਹਿਰੀ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ, ਬਹੁਤ ਹੀ ਸੀਨੀਅਰ ਪਾਰਟੀ ਦੇ ਜਨਰਲ ਸੈਕਟਰੀ ਪੰਜਾਬ ਦੇ ਬੀਬੀ ਤੇਜ ਕੌਰ ਜੀ ਚਹਿਲ, ਜਿਨ੍ਹਾਂ ਦਾ ਅੱਜ ਸਨਮਾਨ ਹੈ, ਬੀਬੀ ਜੋਗਿੰਦਰ ਕੌਰ ਜੀ, ਖਾਲਸਾ ਮੈਂਬਰ ਸ਼੍ਰੋਮਣੀ ਕਮੇਟੀ, ਸਾਬਕਾ ਕੌਂਸਲਰ ਬੀਬੀ ਰਜਿੰਦਰ ਕੌਰ ਜੀ ਬਰਾੜ, ਬਾਕੀ ਵੀ ਸਾਰੀਆਂ ਬੀਬੀਆਂ ਦੀ ਅਸੀਂ ਹਾਜ਼ਰੀ ਲਵਾਉਂਦਾ ਮੈਂ ਮਾਫੀ ਚਾਹਾਂਗਾ। ਮੈਂ ਬੇਨਤੀ ਕਰੂੰਗਾ ਨਵ ਨਿਯੁਕਤ ਵਰਕਿੰਗ ਕਮੇਟੀ ਦੇ ਮੈਂਬਰ ਤੇ ਹਲਕਾ ਇੰਚਾਰਜ ਤਲਵੰਡੀ ਸਾਬੋ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਨੂੰ ਕਿ ਉਹ 2 ਮਿੰਟ ਆਪਣੀ ਹਾਜ਼ਰੀ ਲਵਾਉਣ।
ਐਂਡ ਹੋ ਗਿਆ ਫੇਸਬੁੱਕ ਵਾਲਾ ਐਂਡ ਹੋ ਗਿਆ,
ਸਿੱਧੂ ਸਾਹਿਬ।
ਫੇਸਬੁੱਕ ਐਂਡ ਹੋ ਗਿਆ।
ਹਲਕਾ ਇੰਚਾਰਜ ਬਬਲੀ ਢਿੱਲੋਂ ਜੀ ਦੇ ਸੱਦੇ ਤੇ ਇੱਥੇ
ਲੈ ਲੈ ਉਧਰ ਸਪੀਕਰ ਦਾ, ਸਪੀਕਰ ਦੇ
ਪਹੁੰਚੇ ਹੋਏ ਬਠਿੰਡੇ ਸ਼ਹਿਰੀ ਦੇ ਸਮੁੱਚੇ ਵਰਕਰ ਸਾਹਿਬਾਨ ਵਧਾਈ ਦੇਣ ਆਏ ਹੈਗੇ ਅਕਾਲੀ ਦਲ ਦੀ ਨਵੀਂ ਨਿਯੁਕਤ ਟੀਮ ਨੂੰ।
ਇਹਦਾ ਬੰਦਾ ਬਦਲ ਜੂਗਾ। ਮੂੰਹ ਤੇ ਕਰੀ ਜਮੂ ਪੂਰਾ ਯਾਰ
ਮੋਹਿਤ ਗੁਪਤਾ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ, ਸੁਸ਼ੀਲ ਜੀ ਜੋ ਸ਼ਹਿਰੀ ਪ੍ਰਧਾਨ ਬਣੇ ਨੇ ਤੇ ਸਾਡੇ ਵੱਡੇ ਵੀਰ ਜਗਸੀਰ ਸਿੰਘ ਕਲਿਆਣ ਸਾਹਿਬ ਜਿਨ੍ਹਾਂ ਨੂੰ ਦਿਹਾਤੀ ਦਾ ਪ੍ਰਧਾਨ ਲਾਇਆਗਾ।
ਤੁਹਾਡੇ ਪਿੰਡ ਦਾ, ਤੁਹਾਡੇ ਪਿੰਡ ਦਾ।
ਮੇਰੇ ਨਾਲ ਇੱਥੇ ਬੈਠੇ ਹਿੰਦਾ ਜੀ, ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਇੱਥੇ ਬੈਠੇ ਮੇਰੇ ਵਰਕਰ ਸਾਹਿਬਾਨ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦਾ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ, ਕਿ ਇੰਨੀ ਵਧੀਆ ਟੀਮ।